ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਤੁਹਾਡਾ
ਹੁਣ ਪੰਜਾਬ ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਦਿੱਤਾ ਦਾਨ ਕਿਸੇ ਦੀ ਮੁਸਕਾਨ ਲਿਆ ਸਕਦਾ। ਸੋ ਇਸ ਸਲੋਗਨ ਨਾਲ ਹੀ ਸਿਟੀ ਨੀਡਸ ਵੱਲੋਂ ਲੁਧਿਆਣਾ ਵਿਖੇ ਜਿਹੜਾ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਨਵਾਂ ਉਪਰਾਲਾ ਕੀਤਾ ਸੀ, ਜਿਹੜੇ ਲੋੜਵੰਦ ਬੱਚਿਆਂ ਵਾਸਤੇ ਜਿਹੜਾ ਘਰ ਦਾ ਜਿਹੜਾ ਯੂਜ਼ ਕੀਤਾ ਨਹੀਂ ਕੀਤਾ ਜਿਹੜਾ ਸਮਾਨ ਹੁੰਦਾ ਸੀ, ਤਾਂ ਉਹਨੂੰ ਉਹਨਾਂ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ ਸੀ। ਤਾਂ ਇਹ ਸਾਰਾ ਜਿਹੜਾ ਸ਼੍ਰੇਅ ਹੈ ਲੁਧਿਆਣਾ ਦੇ ਹੀ ਅਸਿਸਟੈਂਟ ਕਮਿਸ਼ਨਰ ਨਗਰ ਨਿਗਮ ਦੇ ਜਸਦੇਵ ਸਿੰਘ ਸੇਖੋਂ ਜਾਂਦਾ। ਤਾਂ ਇਸ ਟਾਈਮ ਤੀਸਰੇ ਸਾਲ ਦੇ ਵਿੱਚ ਐਂਟਰੀ ਕੀਤੀ, ਤਾਂ ਦੋ ਅਕਤੂਬਰ ਤੋਂ ਲੈ ਕੇ ਅੱਠ ਅਕਤੂਬਰ ਤੱਕ ਤੁਹਾਡੇ ਘਰ ਦਾ ਜਿਹੜਾ ਵੀ ਉਹ ਸਮਾਨ ਜਿਹੜਾ ਬੱਚਿਆਂ ਦੇ ਯੂਜ਼ ਆ ਸਕਦਾ, ਚਾਹੇ ਕੱਪੜੇ ਹੋਣ, ਚਾਹੇ ਗਰੋਸਰੀ ਹੋਵੇ, ਚਾਹੇ ਖਿਡੌਣੇ ਹੋਣ, ਤੁਸੀਂ ਇਸ ਜਗ੍ਹਾ ਤੇ ਆ ਕੇ ਇਸ ਨੰਬਰ ਜਾਰੀ ਕੀਤਾ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਉਹਨਾਂ ਨੂੰ ਤੁਸੀਂ ਪਹੁੰਚਾ ਸਕਦੇ ਹੋ। ਤਾਂ ਗੱਲਬਾਤ ਕਰਦੇ ਨੇ, ਤੀਸਰੇ ਸਾਲ ਹੈ, ਬੜਾ ਵੱਡਾ ਇੱਕ ਉਪਰਾਲਾ ਜਿਹੜਾ ਹੁਣ ਜਿਹੜਾ ਉਪਰਾਲਾ ਆ, ਇਹ ਲੁਧਿਆਣਾ 'ਚ ਹੀ ਨਹੀਂ, ਅੰਮ੍ਰਿਤਸਰ ਤੋਂ ਇਲਾਵਾ ਜਲੰਧਰ, ਲੁਧਿਆਣਾ ਔਰ ਹਰਿਆਣਾ ਔਰ ਦਿੱਲੀ ਤੱਕ ਹੁਣ ਇਸ ਦੀ ਪਹੁੰਚ ਹੋ ਚੁੱਕੀ ਹੈ। ਸਰ, ਬੜਾ ਵੱਡਾ ਉਪਰਾਲਾ ਕੀਤਾ ਸੀ ਅੱਜ ਤੋਂ ਦੋ ਸਾਲ ਪਹਿਲਾਂ, ਤੀਸਰਾ ਸਾਲ ਆ ਗਿਆ, ਕਿਸ ਤਰ੍ਹਾਂ ਸਭ ਨੂੰ ਦੇਖਦੇ ਹੋ ਅੱਜ?
ਇਹ ਖੁਸ਼ੀ ਹੁੰਦੀ ਆ ਕਿ ਜਦੋਂ ਹਰ ਬੰਦਾ ਕਿਤੇ ਨਾ ਕਿਤੇ ਕੁਛ ਨਾ ਕੁਛ ਦਾਨ ਕਰਨਾ ਚਾਹੁੰਦਾ, ਬਟ ਕੋਈ ਪੈਸੇ ਦਾ ਦਾਨ ਕਰ ਦਿੰਦਾ, ਮੈਕਸਿਮਮ ਕੋਈ ਰਾਸ਼ਨ ਦਾ ਦਾਨ ਕਰ ਦਿੰਦਾ। ਆਪਣੇ ਲੋਕ ਇਹ ਨਹੀਂ ਸੋਚਦੇ ਵੀ ਜਿਹੜੇ ਸਾਡੇ ਕੱਪੜੇ ਯੂਜ਼ਲੈਸ ਨੇ ਜਾਂ ਬੱਚਿਆਂ ਦੇ ਖਿਡੌਣੇ ਨੇ, ਇਹ ਵੀ ਦਾਨ ਕੀਤੇ ਕਿਸੇ ਦੇ ਕੰਮ ਆ ਸਕਦੇ ਆ। ਦੋ ਸਾਲ ਪਹਿਲਾਂ ਮੇਰੇ ਵੱਡੇ ਵੀਰ ਮਨੀਤ ਦੀਵਾਨ ਜੀ ਦਾ ਇਹ ਆਈਡੀਆ ਆਇਆ ਤੇ ਅਸੀਂ ਦੋਨਾਂ ਨੇ ਸਲਾਹ ਕਰਕੇ ਇਹਨੂੰ ਇੰਪਲੀਮੈਂਟ ਕਰਤਾ ਤੇ ਬੜੀ ਖੁਸ਼ੀ ਹੋਈ ਕਿ ਪਹਿਲਾ ਸਾਲ, ਦੂਜਾ ਸਾਲ ਉਸ ਤੋਂ ਵੱਡਾ ਸਕਸੈਸ ਰਿਹਾ। ਐਤਕੀ ਸਾਡਾ ਤੀਸਰਾ ਸਾਲ ਆ ਔਰ ਬੜੀ ਮਾਣ ਦੀ ਗੱਲ ਆ ਕਿ ਐਤਕੀ ਇਹ ਇਕੱਲੇ ਲੁਧਿਆਣੇ 'ਚ ਨਹੀਂ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਮੋਹਾਲੀ, ਰੋਪੜ ਔਰ ਦਿੱਲੀ, ਪੰਜ ਸ਼ਹਿਰਾਂ ਦੇ ਵਿੱਚ ਨਾਲ ਇਹ ਇਨਵੋਲਵ ਹੋ ਗਿਆ ਤੇ ਕੋਸ਼ਿਸ਼ ਕਰਾਂਗੇ ਅਗਲੀ ਵਾਰੀ ਇਹਨੂੰ ਸਾਰੇ ਪੰਜਾਬ ਦਾ ਮੇਲਾ ਬਣਾਇਆ ਜਾਵੇ। ਤੇ ਜਿੱਥੋਂ ਤੱਕ ਦਾਨ ਦਾ ਸੰਬੰਧ ਆ ਕਿ ਤੁਸੀਂ ਤੁਹਾਡੇ ਘਰ 'ਚ ਕੋਈ ਕੱਪੜਾ ਪਏ ਆ, ਲੇਡੀ ਸੂਟ ਨੇ, ਜੈਂਟ ਸੂਟ ਨੇ, ਸਰਦੀਆਂ ਦੇ ਨੇ, ਬੱਚਿਆਂ ਦੇ ਨੇ, ਟੋਇਜ਼ ਨੇ, ਬੱਚਿਆਂ ਦੀਆਂ ਕਿਤਾਬਾਂ ਨੇ, ਬੱਚੇ ਵੱਡੀ ਕਲਾਸ ਚਲੇ ਗਏ, ਭਾਂਡੇ ਨੇ, ਕੋਈ ਇਲੈਕਟ੍ਰੋਨਿਕ ਦਾ ਸਮਾਨ ਆ, ਜਿਵੇਂ ਵਾਟਰ ਹੀਟਰ ਆ, ਵਾਟਰ ਹੀਟਰ ਤੁਸੀਂ ਪੁਰਾਣਾ ਹੋ ਗਿਆ, ਤੁਸੀਂ ਨਵਾਂ ਲਵਾ ਲਿਆ, ਪੁਰਾਣਾ ਘਰੇ ਪਿਆ, ਉਹ ਕਿਤੇ ਨਾ ਕਿਤੇ ਕਿਸੇ ਨੂੰ, ਕਿਸੇ ਲੋੜਵੰਦ ਸੰਸਥਾ ਨੂੰ, ਕਿਸੇ ਲੋੜਵੰਦ ਬੰਦੇ ਦੇ ਕੰਮ ਆ ਸਕਦਾ। ਤੇ ਉਹ ਜਿਹੜੀ ਬੰਦਾ ਅਫੋਰਡ ਨਹੀਂ ਕਰ ਸਕਦਾ ਤੇ ਜਦੋਂ ਉਹਨੂੰ ਉਹੀ ਜਿਹੀ ਚੀਜ਼ ਮਿਲਦੀ ਆ ਤੇ ਫਿਰ ਜਿਹੜੀ ਉਹਦੇ ਚਿਹਰੇ ਦੀ ਮੁਸਕਾਨ ਆ, ਜਿਹੜੀ ਉਹਦੀ ਦਿਲ ਦੀ ਖੁਸ਼ੀ ਆ, ਉਹ ਸਮਝਣ ਤੇ ਡਿਪੈਂਡ ਕਰਦਾ। ਤੇ ਸਾਨੂੰ ਖੁਸ਼ੀ ਆ ਕਿ ਅਸੀਂ ਇਹ ਜ਼ਰੀਆ ਬਣੇ।
ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਤਾਂ ਕਿੰਨੇ ਕੁ ਚਿਹਰੇ ਸਾਹਮਣੇ ਆਏ ਸੀ, ਉਹ ਜਿਹੜਾ ਬੜੇ ਮਾਯੂਸ ਸੀ, ਹੁਣ ਤੁਹਾਡੇ ਸਨਮਾਨ ਦੇ ਨਾਲ ਚਿਹਰੇ ਕਾਫੀ ਖੁਸ਼ਹਾਲੀ ਆਈ ਹੈ ਤੁਹਾਡੇ। ਹੁਣ ਹਰ ਉਸ ਫੰਕਸ਼ਨ ਨੂੰ ਉਡੀਕਦੇ ਵੀ ਜਦੋਂ ਸਿਟੀ ਨੀਡ ਦੇ ਬੰਦੇ ਆਉਣ ਤਾਂ ਸਾਡੀ ਚਿਹਰੇ ਮੁਸਕਾਨ ਹੋਰ ਵਧੇ।
ਬਿਲਕੁਲ, ਸਿਟੀ ਨੀਡਸ ਔਰ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਕੋਲੈਬੋਰੇਸ਼ਨ ਆ, ਇਹ ਸ਼ਹਿਰ ਦੀ ਬਿਹਤਰੀ ਲਈ ਬਹੁਤ ਵਧੀਆ ਕੰਮ ਹੋ ਰਿਹਾ। ਇਹਦੇ ਨਾਲ ਜਿੱਦਾਂ ਤੁਸੀਂ ਪਿੱਛੇ ਤਿੰਨ ਮਹੀਨੇ ਪਹਿਲਾਂ ਦੇਖਿਆ ਸੀ ਟਰੀ ਏਟੀਐਮ ਵੀ ਚਲਾਏ, ਉਹਦੇ ਅਧੀਨ ਅਸੀਂ ਬਾਈ ਹਜ਼ਾਰ ਦਰਖਤ ਲਾਏ ਨੇ। ਤੇ ਔਰ ਇਹ ਨਹੀਂ ਵੀ ਅਸੀਂ ਕਿਸੇ ਰੋਡ ਸਾਈਡ ਤੇ ਦਰਖਤ ਲਾਏ ਨੇ, ਅਸੀਂ ਹਰ ਦਰਖਤ ਜੀਓ ਟੈਗ ਕਰਕੇ ਲਾਇਆ। ਅਸੀਂ ਹਰ ਮਹੀਨੇ ਹੁਣ ਉਹਦੀ Watch ਵੀ ਕਰ ਰਹੇ ਹਾਂ ਉਹਨੂੰ। ਤੇ ਇਸੇ ਤਰ੍ਹਾਂ ਇਹ ਜਿਹੜਾ ਤੀਸਰਾ ਸਾਲ ਇਹਦਾ ਦਾਨ ਉਤਸਵ ਦਾ ਵਾ, ਇਹ ਵੀ ਬਹੁਤ ਕਾਮਯਾਬ ਆ। ਪਰ ਇਹਦੇ ਵਿੱਚ ਅਸੀਂ ਇੱਕ ਚੀਜ਼ ਐਡ ਹੋਰ ਕਰਤੀ ਆ, ਕਿਉਂਕਿ ਐਤਕੀ ਪੰਜ ਘਰ ਸ਼ਹਿਰਾਂ ਤੋਂ ਸਮਾਨ ਆਉਣਾ, ਸਮਾਨ ਜ਼ਿਆਦਾ ਹੋ ਜਾਣਾ, ਤੇ ਜਿਹੜੇ ਡਿਸਟਰੀਬਿਊਟ ਐਨ ਜੀ ਓਜ਼ ਨੂੰ ਜਿੰਨਾ ਚਾਹੀਦਾ ਹੋਊਗਾ ਦੇਣ ਤੋਂ ਬਾਅਦ ਹਰ ਮਹੀਨੇ ਜਿਹੜੇ ਨਗਰ ਨਿਗਮ ਦੇ ਐਮ ਆਰ ਐਫ ਸੈਂਟਰ ਬਣੇ ਨੇ, ਉੱਥੇ ਅਸੀਂ ਇਹ ਸਮਾਨ ਡਿਸਪਲੇ ਕਰਿਆ ਕਰਾਂਗੇ, ਜੀਓ ਟੈਗ ਕਰਿਆ ਕਰਾਂਗੇ। ਜਿਹੜਾ ਬੰਦਾ ਸਮਾਨ ਲੈ ਕੇ ਜਾਊ, ਉਹਨੂੰ ਉਹਦਾ ਐਡਰੈਸ ਨੋਟ ਕੀਤਾ ਜਾਇਆ ਕਰੂਗਾ। ਇਹ ਹਰ ਮਹੀਨੇ ਵੀ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ।
ਕਿਸ ਤਰ੍ਹਾਂ ਹੁਣ ਲਾਸਟ ਸਵਾਲ ਇੱਕ ਹੋਰ ਹੈ, ਅ, ਬੇਸ਼ੱਕ ਦੋ ਤੋਂ ਲੈ ਕੇ ਅੱਠ ਤੱਕ ਅਸੀਂ ਇੱਕ ਟਾਈਮ ਨਿਸ਼ਚਿਤ ਕੀਤਾ ਹੈ, ਤੁਸੀਂ ਨੰਬਰ ਵੀ ਜਾਰੀ ਕੀਤਾ ਸੀ ਪਹਿਲੇ ਸ- ਦੋ ਪਹਿਲਾਂ ਸਟਾਰਟਿੰਗ ਵੇਲੇ। ਕਿਸ ਤਰ੍ਹਾਂ ਦੇਖਦੇ ਹੋ, ਆਮ ਪੰਜਾਬ ਦੇ ਵਿੱਚ ਲੰਗਰ ਬਹੁਤ ਲੱਗਦੇ ਆ, ਲੱਗਦਾ ਵੀ ਹੁਣ ਇੱਦਾਂ ਦੀ ਜ਼ਰੂਰਤਮੰਦ ਸਮਾਨ ਦਾ ਲੰਗਰ ਲੱਗਣਾ ਚਾਹੀਦਾ ਜਦੋਂ ਤੁਸੀਂ ਲਗਾਇਆ?
ਬਿਲਕੁਲ, ਮੈਂ ਉਹੀ ਕਹਿਣਾ ਵੀ ਆਪਣੇ ਲੁਧਿਆਣੇ ਦੇ ਵਿੱਚ ਮੈਕਸਿਮਮ ਲੋਕਾਂ ਦਾ ਦਾਨ ਹੈ, ਪੈਸਾ ਦਾਨ ਕਰ ਦਿਓ, ਰਾਸ਼ਨ ਦਾਨ ਕਰ ਦਿਓ, ਲੰਗਰ ਲਾ ਦਿਓ। ਇਦਾਂ ਦੀ ਚੀਜ਼ ਨੂੰ ਕਿਸੇ ਨੇ ਸੋਚਿਆ ਨਹੀਂ ਸੀ ਵੀ ਇਹ ਚੀਜ਼ ਵੀ ਦਾਨ ਕੀਤੀ ਜਾ ਸਕਦੀ ਹੈ। ਬਟ ਹੁਣ ਇਹ ਕਨਸੈਪਟ ਆਇਆ ਔਰ ਲੁਧਿਆਣਾ ਵਾਸੀਆਂ ਨੇ ਇਹਨੂੰ ਐਪਰੀਸ਼ੀਏਟ ਕੀਤਾ। ਮੈਂ ਧੰਨਵਾਦੀ ਹਾਂ ਲੁਧਿਆਣਾ ਵਾਸੀਆਂ ਦਾ ਔਰ ਉਮੀਦ ਕਰਦਾ ਕਿ ਐਤਕੀ ਵੀ ਇਸ ਬਹੁਤ ਭਾਗ ਲਓਗੇ।
ਸੋ ਮੌਜੂਦ ਹੈ ਮੇਰੇ ਨਾਲ ਫਿੱਕੋ ਦੇ ਪ੍ਰੈਜ਼ੀਡੈਂਟ ਕੁਲਾਰ ਸਾਹਿਬ। ਕੁਲਾਰ ਸਾਹਿਬ, ਕਿਸ ਤਰ੍ਹਾਂ ਦੇ ਦਿਓ? ਬੜਾ ਅ, ਅੱਜ ਤੋਂ ਦੋ ਸਾਲ ਪਹਿਲਾਂ ਇੱਕ ਉਪਰਾਲਾ ਕੀਤਾ ਸੀ ਜਸਦੇਵ ਸਿੰਘ ਸੇਖੋਂ ਜੀ ਨੇ, ਤਾਂ ਅੱਜ ਤੀਸਰਾ ਸਾਲ ਚੜ ਪਿਆ, ਤਾਂ ਬੜਾ ਉਪਰਾਲਾ, ਅ, ਕੁਛ ਦਾਨ ਕੀਤਾ, ਲੋਕਾਂ ਦੀ ਮੁਸਕਾਨ ਲੈ ਕੇ ਆ ਰਿਹਾ। ਕਿਸ ਤਰ੍ਹਾਂ ਦੇ ਸਾਰੇ ਪ੍ਰੋਗਰਾਮ ਕਿਸ ਤਰ੍ਹਾਂ ਦੇ?
ਦੇਖੋ, ਸਾਡੀ ਕੋਸ਼ਿਸ਼ ਤਾਂ ਇਹੀ ਆ ਕਿ ਸਾਰੇ ਕਰੋ ਦਾਨ ਤੇ ਸਾਰਿਆਂ ਦੇ ਚਿਹਰੇ ਤੇ ਹੋਵੇ ਮੁਸਕਾਨ। ਬਹੁਤ ਅੱਛਾ ਇਨੀਸ਼ੀਏਟਿਵ ਆ ਸਿਟੀ ਨੀਡਸ ਔਰ ਮਿਊਨਿਸਪਲ ਕਾਰਪੋਰੇਸ਼ਨ ਦਾ ਕਿ ਸਾਡੇ ਕੋਲ ਘਰਾਂ ਦੇ ਵਿੱਚ ਬਹੁਤ ਸਮਾਨ ਐਸਾ ਪਿਆ ਰਹਿ ਜਾਂਦਾ ਜਿਹੜਾ ਯੂਜ਼ ਨਹੀਂ ਹੁੰਦਾ, ਤੇ ਉਹ ਸਹੀ ਸਮੇਂ ਤੇ ਸਹੀ ਇਨਸਾਨ ਕੋਲੇ ਪਹੁੰਚ ਜਾਵੇ ਤਾਂ ਉਹਦੀ ਮੁਸਕਾਨ ਦਾ ਜਿਹੜੀ ਚਿਹਰੇ ਤੇ ਆ ਜਾਂਦੀ ਹੈ। ਤੇ ਅੱਜ ਇਹ ਜਿਹੜਾ ਤੀਸਰਾ ਦਾਨ ਉਤਸਵ ਆ, ਇਹ ਇਕੱਲਾ ਲੁਧਿਆਣਾ ਸ਼ਹਿਰ ਤੱਕ ਨਹੀਂ ਸੀਮਿਤ ਰਹਿ ਗਿਆ। ਜਲੰਧਰ, ਅੰਮ੍ਰਿਤਸਰ, ਪੰਚਕੂਲਾ, ਮੋਹਾਲੀ ਔਰ ਚੰਡੀਗੜ੍ਹ, ਰੋਪੜ, ਇਹਨਾਂ ਸਾਰੇ ਡਿਸਟ੍ਰਿਕਟਸ ਦੇ ਵਿੱਚ ਵੀ ਇਹ ਫੈਲ ਗਿਆ ਤੇ ਬਹੁਤ ਸ਼ਲਾਘਾਯੋਗ ਕਦਮ ਆ। ਸਾਨੂੰ ਸਾਰਿਆਂ ਨੂੰ ਇਸ ਦਾਨ ਉਤਸਵ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ। ਅਸੀਂ ਐਜ਼ ਫਿੱਕੋ ਇਹਦੇ ਐਸੋਸੀਏਸ਼ਨ ਪਾਰਟਨਰ ਆ ਤੇ ਸਾਡੇ ਸਾਰੇ ਜਿਹੜੇ ਤਿੰਨ ਹਜ਼ਾਰ ਮੈਂਬਰ ਆ, ਚਾਹੇ ਯੂਸੀਪੀਐਮਏ ਦੀ ਗੱਲ ਕਰੀਏ, ਸਾਰੀਆਂ ਐਸੋਸੀਏਸ਼ਨਸ ਇਹਦੇ ਵਿੱਚ ਪਾਰਟੀਸਪੇਟ ਕਰ ਰਹੀਆਂ ਨੇ ਤਾਂ ਕਿ ਜ਼ਰੂਰਤਮੰਦ ਲੋਕਾਂ ਕੋਲੇ ਜਿਹੜੀ ਆ ਜ਼ਰੂਰਤ ਦੀ ਚੀਜ਼ ਪਹੁੰਚ ਸਕੇ। ਤੇ ਬਹੁਤ ਸਾਰੀਆਂ ਚੀਜ਼ਾਂ ਸਾਡੇ ਕੋਲ ਘਰਾਂ ਪ- ਪਈ- ਪਈਆਂ ਖਰਾਬ ਹੋ ਜਾਂਦੀਆਂ ਨੇ, ਤਾਂ ਉਹ ਜਿੱਥੇ ਖਰਾਬ ਹੋਣ ਤੋਂ ਬਚਣਗੀਆਂ, ਉੱਥੇ ਸਹੀ ਲੋਕਾਂ ਤੱਕ ਉਹਨਾਂ ਦੀ ਪਹੁੰਚ ਹੋ ਜਾਏਗੀ ਤੇ ਜਿਹਦੇ ਨਾਲ ਸਾਡਾ ਲੁਧਿਆਣਾ, ਸਾਡਾ ਪੰਜਾਬ ਖੁਸ਼ਹਾਲ ਬਣੇਗਾ। ਤੇ ਮੈਂ ਬਹੁਤ ਮੁਬਾਰਕਬਾਦ ਦਿੰਦਾ ਬਾ ਇੱਕ ਵਾਰ ਤੋਂ ਫੇਰ ਸਿਟੀ ਨੀਡਸ ਨੂੰ ਫਾਰ this great initiative.
ਤਾਂ ਕੀ ਮੈਸੇਜ ਆ ਉਹਨਾਂ ਲੋਕਾਂ ਵਾਸਤੇ ਹਜੇ ਵੀ ਜਿਹੜੇ ਕੁਝ ਇੱਦਾਂ ਦੀਆਂ ਜਿਹੜੀਆਂ ਅਨਯੂਜ਼ ਚੀਜ਼ਾਂ ਹੁੰਦੀਆਂ, ਉਹ ਅ, ਅ, ਜਾਂ ਡਸਟਬਿਨ ਸੁੱਟ ਦਿੰਦੇ ਜਾਂ ਸੜਕਾਂ ਸੁੱਟ ਦਿੰਦੇ ਆ, ਕੀ ਮੈਸੇਜ?
ਮੈਂ ਉਹਨਾਂ ਸਾਰੇ ਅ, ਸਾਡੇ ਮੈਂਬਰ ਸਾਹਿਬਾਨ ਨੂੰ ਔਰ ਲੁਧਿਆਣਾ ਦੇ ਸ਼ਹਿਰ ਵਾਸੀਆਂ ਨੂੰ ਇੱਕੋ ਇੱਕ ਮੈਸੇਜ ਦੇ ਰਿਹਾ ਬਾ ਬਈ ਤੁਸੀਂ ਇਸ ਦਾਨ ਉਤਸਵ ਦੇ ਵਿੱਚ ਪਾਰਟੀਸਪੇਟ ਕਰੋ ਔਰ ਅੱਜ ਤੋਂ ਹੀ ਆਪਣੇ ਘਰਾਂ ਦੇ ਵਿੱਚ ਮੈਂ ਕਹਿ ਸਕਦਾ ਬਾ ਕਿ ਖੰਗਾਲਣ ਲੱਗ ਜਾਓ ਕਿਹੜੀ ਚੀਜ਼ ਸਾਡੇ ਯੂਜ਼ ਦੇ ਵਿੱਚ ਨਹੀਂ ਆ ਰਹੀ। ਜਿਹੜੀ ਚੀਜ਼ ਯੂਜ਼ ਨਹੀਂ ਆ ਰਹੀ, ਉਹ ਤੁਸੀਂ ਇਸ ਦਾਨ ਉਤਸਵ ਦੇ ਵਿੱਚ ਪਾਰਟੀਸਪੇਟ ਕਰਕੇ, ਉਸ ਦਾਨ ਉਤਸਵ ਦੇ ਵਿੱਚ ਦਾਨ ਦੇ ਕੇ ਤੁਸੀਂ ਅ, ਮੈਂ ਇਹ ਗੱਲ ਕਹਿਣਾ ਵੀ ਲਾਹਾ ਲਓ, ਤਾਂ ਕਿ ਜਿਹੜੇ ਲੋਕਾਂ ਦੇ ਚਿਹਰੇ ਤੇ ਮੁਸਕਾਨ ਆ ਜਾਏਗੀ, ਤਾਂ ਉਹ ਜਿਹੜੀ ਮੁਸਕਾਨ ਉਹਨਾਂ ਦੇ ਚਿਹਰੇ ਤੇ ਨਹੀਂ, ਅਸਲ ਦੇ ਵਿੱਚ ਸਾਡੇ ਸ਼ਹਿਰ ਵਾਸੀਆਂ ਦੇ ਚਿਹਰੇ ਤੇ ਮੁਸਕਾਨ। Thank you.
ਜੀ, ਮੈਂ ਲਖਮਿੰਦਰ ਡਿੱਕੀ ਛਾਬੜਾ, ਫਿਲੈਂਥਰੋਪਿਕ ਕਲੱਬ ਦੀ ਫਾਊਂਡਰ ਤੇ Lucky Engineers as a industrial partner ਮੈਂ ਅੱਗੇ ਆਈ ਹਾਂ। ਮੈਂ ਤਿੰਨ ਸਾਲਾਂ ਤੋਂ ਹੀ ਇਹਨਾਂ ਨਾਲ ਜੁੜੀ ਹੋਈ ਹਾਂ। ਜਦੋਂ ਮੈਨੂੰ ਅੱਜ ਵੀ ਯਾਦ ਹੈ, ਜਦੋਂ ਮੈਂ ਫਸਟ ਟਾਈਮ ਇੱਥੇ ਆਈ ਸੀ, I was as a chief guest in ਦਾਨ ਉਤਸਵ। ਤਦ ਹੈਗਾ ਤਾਂ ਉਸੇ ਜਗ੍ਹਾ ਤੇ ਸੀ, ਬਟ ਬਹੁਤ ਛੋਟਾ ਪਲੇਟਫਾਰਮ ਸੀ, ਬਟ ਅੱਜ ਇੰਨਾ ਬੜਾ ਹੋ ਗਿਆ। Last year we as a industrial partner P R ਮੈਂ ਹੈਲਪ ਕੀਤੀ ਹੈ, ਐਤਕੀ ਵੀ ਵੱਧ ਚੜ੍ਹ ਕੇ ਹੈਲਪ ਕਰ ਰਹੇ ਹਾਂ। ਐਤਕੀ ਤਾਂ ਮੈਂ ਸਾਰੇ U C P M ਹੈ, ਲੱਕੀ ਇੰਜੀਨੀਅਰਸ ਜਿਹੜੀ ਮੇਰੀ ਆਪਣੀ ਐਡਮਿਨਿਸਟ੍ਰੇਟਿਵ ਡਾਇਰੈਕਟਰ ਆ, ਤਾਂ ਪਲੱਸ ਫਿਲੈਂਥਰੋਪਿਕ ਕਲੱਬ ਦੇ ਵੱਲੋਂ ਅਸੀਂ ਤਿੰਨਾਂ ਵਾਲੇ ਪਾਸੋਂ ਖੂਬ ਵੱਧ ਚੜ੍ਹ ਕੇ ਦੀ ਵਿੱਚ ਅਸੀਂ ਹਿੱਸਾ ਲੈ ਰਹੇ ਹਾਂ। ਐਂਡ ਜਸਟ ਸਾਡਾ ਇਹੀ ਮਕਸਦ ਹੈ ਕਿ ਇਹਦੇ ਥ੍ਰੀ ਆਰਸ ਅਸੀਂ ਪ੍ਰਮੋਟ ਤਾਂ ਬਹੁਤ ਕਰ ਰਹੇ ਹਾਂ, ਲੇਕਿਨ ਉਹਦਾ ਫਾਇਦਾ ਕਿੰਨਾ ਕੁ ਚੱਕ ਰਹੇ ਹਾਂ, ਉਸ ਚੀਜ਼ ਨੂੰ ਸਪਰੈਡ ਕਰਨਾ ਚਾਹ ਰਹੇ ਹਾਂ ਅਸੀਂ। ਐਂਡ I think ਸਾਡਾ ਮੈਸੇਜ ਕਾਫੀ ਦੂਰ ਦੂਰ ਤੱਕ ਪਹੁੰਚ ਚੁੱਕਿਆ ਐਂਡ ਐਮ ਸੀ ਐਲ ਜਿੰਨੀ ਜ਼ਿਆਦਾ ਹੈਲਪ ਕਰ ਰਹੀ ਹੈ, ਉਹ ਐਤਕੀ ਤਾਂ ਹੋਰ, and then icing over the cake, UNICEF ਯੂਵਾ ਵੀ ਨਾਲ ਜੁੜ ਗਏ ਨੇ, ਲਾਈਫ ਮੇਰੀ ਲਾਈਫ ਵੀ ਜੁੜ ਗਏ ਨੇ, ਤਾਂ ਹੋਰ ਕੀ ਚਾਹੀਦਾ? ਤਾਂ ਬਸ ਇਹੀ ਹੈ ਕਿ ਲੋਕਾਂ ਨੂੰ ਚੀਜ਼ਾਂ ਉਹ ਦੇਣਾ ਅਨਯੂਜ਼ਡ ਜਿਹੜੀ ਅੱਗੋਂ ਵੀ ਯੂਜ਼ ਹੋ ਜਾਣ, ਇਹ ਨਾ ਇਹੋ ਜਿਹੀ ਚੀਜ਼ ਨਾ ਦੇਣਾ ਕਿ ਜਿਹੜੀ ਯੂਜ਼ ਹੀ ਨਾ ਹੋ ਪਾਏ। ਪਿਛਲੀ ਵਾਰੀ ਆਪਣੀ ਪ੍ਰੋਬਲਮ ਆਈ, ਅਸੀਂ ਐਨ ਜੀ ਓਜ਼ ਨੂੰ ਕਮਿਟ ਕੀਤਾ ਸੀ ਕਿ ਤੁਸੀਂ ਜੋ ਚੀਜ਼ ਇੱਥੋਂ ਲੈ ਕੇ ਜਾਣਾ, but half of the N G Os left the stuff and went, ਕਿਉਂਕਿ ਚਾਦਰਾਂ ਫਟੀਆਂ ਹੋਈਆਂ ਸੀ, ਟੋਇਜ਼ ਟੁੱਟੇ ਹੋਏ ਸੀ, ਉਹ ਕਿਸੇ ਦੇ ਕੰਮ ਨਹੀਂ ਆਣੇ ਸੀ। ਸੋ ਠੀਕ ਹੈ, ਸਭ ਦੇ ਕੋਲ ਹਰ ਚੀਜ਼ ਹੈਗੀ ਹੈ। ਆਪਣੇ ਡਰਾਅਰਸ ਖੋਲੋ, ਚਾਰਜਰਸ ਕੱਢੋ ਪੁਰਾਣੇ, ਉਹ ਰੀਸਾਈਕਲ ਕਰ ਲਈਏ। ਕਈਆਂ ਦੇ ਮੋਬਾਈਲ ਗੁੰਮ ਜਾਂਦੇ ਨੇ, ਚਾਰਜਰਸ ਵੀ ਰੀਯੂਜ਼ ਹੋ ਜਾਂਦੇ ਨੇ, ਲੈਪਟਾਪਸ, ਆਈਪੈਡਸ, ਇਹ ਸਭ ਕ੍ਰੈਸ਼ ਹੋ ਜਾਂਦੇ ਨੇ ultimately after two years, three years, ਲੇਕਿਨ ਅਸੀਂ ਆਪਣੇ ਡਰਾਅਰਸ ਵਿੱਚ ਰੱਖਦੇ ਹਾਂ। Please bring them out, industry is ready to take, and we have the place for the recycling of the e-waste. I myself am also a sustainability expert, ਤਾਂ ਇਸ ਚੀਜ਼ ਨੂੰ ਤਾਂ ਬਹੁਤ ਹੀ ਜ਼ਿਆਦਾ ਮੰਨਦੀ ਹਾਂ ਕਿ ਆਪਣੀਆਂ ਪਰਸਨਲ ਸਸਟੇਨੇਬਿਲਿਟੀ ਪ੍ਰੈਕਟਿਸਿਸ ਅਪਣਾਉਣੀ ਚਾਹੀਦੀਆਂ ਨੇ ਤੇ ਇਹਨਾਂ ਨੂੰ ਰੋਜ਼ਮਰਰਾ 'ਚ ਬਣਾਓ। ਤਾਂ ਅਸੀਂ ਫਿਲੈਂਥਰੋਪਿਕ ਕਲੱਬ ਵੱਲੋਂ ਵੀ ਐਤਕੀ ਐਗਜ਼ੀਬਿਸ਼ਨ ਵਿੱਚ ਅਸੀਂ ਇੱਕੋ ਮੁਹਿੰਮ ਚਲਾ ਰਹੇ ਹਾਂ ਕਿ don't use tissues, use hankies. Thank you.
ਇੱਕ ਬਹੁਤ ਤੁਸੀਂ ਆਲਰੇਡੀ ਬੜਾ ਅੱਛਾ ਕੰਮ ਕਰ ਰਹੇ ਹੋ ਬੱਚਿਆਂ ਵਾਸਤੇ। ਕੀ ਲਾਸਟ ਮੈਸੇਜ ਕੀ ਹੈ ਉਹਨਾਂ ਸ਼ਹਿਰ ਵਾਸੀਆਂ ਵਾਸਤੇ, ਕਿਸ ਤਰ੍ਹਾਂ ਦੀ ਚੀਜ਼ਾਂ ਆਪਾਂ ਨੂੰ ਦੇਣੀ?
ਸਰ, ਸ਼ਹਿਰ ਵਾਸੀਆਂ ਲਈ ਇੱਕ ਇਹੀ ਮੈਸੇਜ ਹੈ, कहते अपने लिए जीना तो आम कहानी है, दूसरों के लिए जीना ही जिंदगानी है। ਆਪਾਂ ਆਪਣੇ ਲਈ ਬਹੁਤ ਕੁਝ ਕਰ ਰਹੇ ਹਾਂ, ਆਪਣੀ ਖੁਸ਼ੀ ਵਾਸਤੇ, ਬੱਚਿਆਂ ਨੂੰ ਖੁਸ਼ ਰੱਖਣ ਵਾਸਤੇ ਬਹੁਤ ਕੁਝ ਲਿਆ ਕੇ ਦਿੰਦੇ ਹਾਂ, ਪਰ ਇੱਕ ਜੋ ਦਾਨ ਉਤਸਵ ਦਾ ਸਿਟੀ ਨੀਡਸ ਔਰ ਸਾਰਿਆਂ ਨੇ ਮਿਲ ਕੇ, ਸ਼ਹਿਰ ਵਾਸੀਆਂ ਨੇ ਇੱਕ ਮੁਹਿੰਮ ਚਲਾਈ ਹੈਗੀ ਹੈ, ਇਹ ਬਹੁਤ ਪਿੱਛੇ ਵੀ ਸਫਲ ਰਹੀ ਹੈਗੀ ਹੈ, ਕਿਉਂਕਿ ਅਸੀਂ ਸਲਮ ਏਰੀਆ ਦੇ ਨਾਲ ਜੁੜੇ ਹੋਏ ਹਾਂ, ਬੱਚਿਆਂ ਦਾ ਸਕੂਲ ਚਲਾ ਰਹੇ ਹਾਂ, ਵੋਕੇਸ਼ਨਲ ਟ੍ਰੇਨਿੰਗ ਸੈਂਟਰ ਚਲਾ ਰਹੇ ਹਾਂ। ਸਾਨੂੰ ਇੰਨਾ ਫਾਇਦਾ ਹੋਇਆ ਸੀਗਾ ਕਿ ਅਗਰ ਕੋਈ ਵੀ ਕੱਪੜੇ, ਟੋਇਜ਼, ਕੋਈ ਸਮਾਨ, ਕੋਈ ਆਪਣਾ ਪਾਰਲਰ ਦਾ ਸਮਾਨ, ਕੁਛ ਵੀ ਇਸ ਟਾਈਪ ਦੀਆਂ ਜਿਹੜੀਆਂ ਵੀ ਚੀਜ਼ਾਂ ਸੀਗੀਆਂ, ਜਿਹੜੀਆਂ ਤੁਹਾਡੇ ਲਈ ਵੇਸਟ ਹੈਗੀਆਂ ਨੇ, ਤੁਸੀਂ ਅਗਰ ਇੱਥੇ ਦਾਨ ਕਰ ਦੋਗੇ, ਉਹਨਾਂ ਦੇ ਚਿਹਰਿਆਂ 'ਤੇ ਇੰਨੀ ਮੁਸਕਾਨ ਆਉਂਦੀ ਹੈ ਔਰ ਉਹਨਾਂ ਲਈ ਯੂਜ਼ਫੁਲ ਹੁੰਦੇ ਹੈਗੇ ਨੇ ਜਿਨ੍ਹਾਂ ਦੇ ਕੋਲ ਇਹ ਸਮਾਨ ਪਹੁੰਚਦਾ ਹੈ। ਕਈ ਵਾਰ ਆਪਣੇ ਕੋਲ ਢੇਰ ਲੱਗੇ ਹੁੰਦੇ ਨੇ, ਇੰਨੇ ਟੈਡੀ ਬੀਅਰਸ ਘਰ ਦੇ ਵਿੱਚ ਪਏ ਹੁੰਦੇ ਨੇ ਕਿ ਆਪਾਂ ਨੂੰ ਪਤਾ ਹੀ ਨਹੀਂ ਕਿ ਆਪਾਂ ਨੇ ਕੀ ਕਰਨਾ, ਸਾਡੇ ਬੱਚੇ ਖੇਲਣਗੇ ਜਾਂ ਨਹੀਂ, ਪਰ ਜਦੋਂ ਉਹ ਛੋਟਾ ਜਿਹਾ ਟੈਡੀ ਬੀਅਰ ਕਿਸੇ ਗਰੀਬ ਬੱਚੇ ਦੇ ਘਰ ਪਹੁੰਚਦਾ ਹੈਗਾ ਤੇ ਉਸ ਬੱਚੇ ਦੀ ਮੁਸਕਾਨ ਦਾ ਕੋਈ ਅੰਤ ਨਹੀਂ ਹੁੰਦਾ।
ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਮੁਸਕਾਨ ਹੋਊਗੀ ਬੱਚੇ ਦੇ ਉੱਪਰ।
ਬਿਲਕੁਲ ਐਸੀ ਮੁਸਕਾਨ। ਇਹ ਉਹੀ ਬੱਚੇ ਹੈਗੇ ਨੇ ਸਲਮ ਏਰੀਆ ਦੇ, ਜਿਨ੍ਹਾਂ ਨੂੰ ਸਿਟੀ ਨੀਡਸ ਦੇ ਔਰ ਦਾਨ ਉਤਸਵ ਜਿਨ੍ਹਾਂ ਨੇ ਵੀ ਦਿੱਤਾ ਸੀਗਾ, ਕੋਈ ਕਾਪੀਆਂ, ਕੋਈ ਪੈਨਸਲਾਂ ਟੁੱਟੀਆਂ ਹੋਈਆਂ ਹੀ ਚਾਹੇ ਪੈਨਸਲਸ ਹੈਗੀਆਂ ਨੇ ਪੁਰਾਣੀਆਂ, ਯੂਜ਼ ਨਹੀਂ ਆ ਰਹੀਆਂ, ਉਹ ਸਮਾਨ ਤੁਸੀਂ ਇੱਥੇ ਦਵੋ, ਇਹ ਬੱਚੇ ਇੰਨੇ ਖੁਸ਼ ਹੁੰਦੇ ਨੇ। ਔਰ ਜਿਹੜਾ ਵੇਸਟ ਕੱਪੜਾ ਹੈਗਾ ਆ, ਉਸਦੇ ਅਸੀਂ ਥੈਲੇ ਸਿਲ ਰਹੇ ਹਾਂ। ਜਿਹੜੀਆਂ ਸਾਡੀਆਂ ਸਟਿਚਿੰਗ ਸੈਂਟਰ ਦੀਆਂ ਗਰਲਸ ਹੈ, ਉਹਨਾਂ ਕੋਲ ਕੱਪੜਾ ਨਹੀਂ ਹੈਗਾ, ਉਹ ਯੂਜ਼ ਕਰ ਰਹੇ। ਤੇ ਆਓ, ਦੇਸ਼ ਵਾਸੀਆਂ ਨੂੰ, ਆਪਣੇ ਲੁਧਿਆਣਾ ਵਾਸੀਆਂ ਨੂੰ ਇਹੀ ਮੈਸੇਜ ਹੈ ਕਿ ਵੱਧ ਚੜ੍ਹ ਕੇ ਤੁਸੀਂ ਹਿੱਸਾ ਲਓ। ਆਪਣੇ ਚਿਹਰਿਆਂ ਦੇ ਉੱਤੇ ਤਾਂ ਮੁਸਕਾਨ ਹੈ ਹੀ, ਆਪਾਂ ਦੂਜਿਆਂ ਦੇ ਚਿਹਰਿਆਂ ਤੇ ਮੁਸਕਾਨ ਦਈਏ। Thank you. ਤੁਸੀਂ ਐਜ਼ ਏ ਵੋਲੰਟੀਅਰ ਵੀ ਆ ਸਕਦੇ, ਜ਼ਰੂਰੀ ਨਹੀਂ ਜੇ ਤੁਹਾਡੇ ਕੋਲ ਕੁਝ ਨਹੀਂ ਹੈ ਦੇਣ ਵਾਸਤੇ ਤਾਂ ਤੁਸੀਂ ਆ ਕੇ ਹੈਲਪ ਕਰੋ। Thank you.
Environment manager of B C M Arya हूँ। तो बी सी एम आर्या हमारा वैसे भी बहुत बड़ा स्कूल है, साढ़े छः हज़ार की स्ट्रेंथ है। तो हमारे बच्चे वैसे भी दान करने में बहुत आगे होते हैं और दानोत्सव तो ये एक दान का त्यौहार है, जिसमें कि सिटी नीड्स और लुधियाना म्यूनसिपल कॉरपोरेशन का बहुत बड़ा योगदान है और ये एक बहुत बड़ा अवेयरनेस है एनवायरनमेंट कंजर्वेशन को, जिसमें सेवन are जो है वो इम्प्लीमेंट होंगे और हर एक इंडिविजुअल ने अपनी लाइफस्टाइल जो है वो चेंज करनी होगी एंड टुवर्ड्स एनवायरनमेंट कंजर्वेशन, जो हमारा लाइफ मिशन है, जो हमारे honourable prime minister Narendra Modi ji ने इंटरनेशनली लॉन्च किया है, उसकी तरफ हमारा मोटिव होना चाहिए। Thank you so much.
City needs ਅਤੇ ਐਮਸੀਐਲ ਲੁਧਿਆਣਾ ਵੱਲੋਂ ਜਿਹੜੇ ਆਮ ਬੜਾ ਬੱਚਿਆਂ, ਜ਼ਰੂਰਤਮੰਦ ਬੱਚਿਆਂ ਵਾਸਤੇ ਜਿਹੜੇ ਤੁਹਾਡੇ ਘਰ ਦੇ ਵਿੱਚ ਵੇਸਟ ਸਮਾਨ ਪਿਆ, ਉਹਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਉਹਨਾਂ ਜ਼ਰੂਰਤਮੰਦ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਕਹਿੰਦੇ ਆ ਕੇ ਸਿਟੀ ਨੀਡ ਦੇ ਐਮਸੀਐਲ ਦੇ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਦੋ ਸਾਲ ਪਹਿਲਾਂ ਸ਼ੁਰੂ ਕੀਤਾ, ਤੀਸਰਾ ਸਾਲ ਹੈ ਤੇ ਦੋ ਤੋਂ ਲੈ ਕੇ ਅੱਠ ਅਕਤੂਬਰ ਤੱਕ ਸਾਰਾ ਸਮਾਂ ਤੁਸੀਂ ਇਸ ਨੰਬਰ ਤੇ, ਜਿਹੜੀ ਕਿ ਇਹ ਨੰਬਰ ਜਾਰੀ ਕੀਤਾ ਸੀ ਉਹਨਾਂ ਨੇ, ਤਾਂ ਉਸ ਨੰਬਰ ਤੇ ਤੁਸੀਂ ਭੇਜ ਸਕਦੇ ਹੋ। ਕਿਤੇ ਕਿਤੇ ਆ ਕੇ ਹੁਣ ਇੱਕੀ ਔਰ ਬਾਈ ਅਕਤੂਬਰ ਨੂੰ ਇੱਕ ਬਹੁਤ ਵੱਡਾ ਜਿਹੜਾ ਫੰਕਸ਼ਨ ਕੀਤਾ ਜਾਵੇਗਾ, ਜਿਹਦੇ ਵਿੱਚ ਉਹ ਜਿਹੜਾ ਸਮਾਨ ਜਿਹੜਾ ਲੋਕਾਂ ਨੇ ਦਾਨ ਕੀਤਾ ਹੈ, ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਤਾਂ ਕਿ ਉਹਨਾਂ ਦੀ ਜਿਹੜੀ ਮੁਸਕਾਨ ਹੈ, ਉਸ ਸਮਾਨ ਨੂੰ ਮਿਲ ਕੇ ਉਹਨਾਂ ਦੀ ਮੁਸਕਾਨ ਹੋਰ ਵੱਧ ਸਕੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।